ਅੱਜ ਅ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਈਟੀਟੀ ਉਨਾਹਠ ਸੌ ਚੁਰਾਨਵੇਂ ਤੇ ਇੱਕ ਈਟੀਟੀ ਤੇਈ ਸੌ ਚੌਂਹਠ ਭਰਤੀਆਂ ਤੇ ਇੱਕ ਈਡਬਲਯੂਐਸ ਨਾਲ ਰਿਲੇਟਡ ਕੰਟੈਂਪਟ ਲੱਗੀ ਹੋਈ ਸੀ, ਜੋ ਈਡਬਲਯੂਐਸ ਵਰਟੀਕਲ ਕੋਟੇ ਨੂੰ ਜੋ ਲਾਗੂ ਕਰਾਉਣ ਲਈ ਲੈ ਕੇ ਲੱਗੀ ਹੋਈ ਹੈ, ਕਿਉਂਕਿ ਡਿਪਾਰਟਮੈਂਟ ਨੇ ਜੋ ਲਿਸਟਾਂ ਰਿਵਾਈਜ਼ ਕਰਕੇ ਜੋ ਈਡਬਲਯੂਐਸ ਨੂੰ ਵਰਟੀਕਲ ਦੇਣਾ ਸੀ। ਸੋ ਇਸ ਦੇ ਲਈ ਸਤਾਰਾਂ ਜਨਵਰੀ ਦਾ ਹੀਅਰਿੰਗ ਸੀ। ਅੱਜ ਇੱਥੋਂ ਤੱਕ ਦਾ ਟਾਈਮ ਮਿਲਿਆ ਹੋਇਆ ਸੀ। ਅੱਜ ਕੋਰਟ ਨੰਬਰ ਇਕੱਤੀ ਦੇ ਵਿੱਚ ਸਿੰਗਲ ਬੈਂਚ ਤੇ ਜਸਟਿਸ ਮਿਸਟਰ ਹਾਨਰੇਬਲ ਜਸਟਿਸ ਮਿਸਟਰ ਹਰਕੇਸ਼ ਮਨੂਜਾ ਜੀ ਦੇ ਬੈਂਚ ਤੇ ਸੁਣਵਾਈ ਹੋਈ ਅਰਜੈਂਟ ਦੇ ਵਿੱਚ ਇੱਕ ਸੌ ਅਠਾਹਠ ਨੰਬਰ ਸੀਰੀਅਲ ਤੇ, ਅੱਜ ਜੋ ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜੋ ਮਤਲਬ ਜੋ ਇਹ ਕੰਟੈਂਪਟ ਆਪਣੀ ਜੋ ਫਾਈਲ ਹੋਈ ਅਭਿਸ਼ੇਕ ਗਰਗ ਐਂਡ ਓ ਆਰ ਐਸ ਜੋ ਅ, ਕਮਲ ਕਿਸ਼ੋਰ ਯਾਦਵ ਐਂਡ ਅਦਰਸ ਦੇ ਅ, ਜੋ ਖਿਲਾਫ ਜੋ ਲੱਗੀ ਹੋਈ ਹੈ ਐਡਵੋਕੇਟ ਅਭਿਸ਼ੇਕ ਕੁਮਾਰ ਨੇ। ਤੇ ਕੀ ਹੋਇਆ ਅੱਜ ਦੀ ਹੀਅਰਿੰਗ ਦੇ ਵਿੱਚ? ਜਿਸ ਤਰ੍ਹਾਂ ਹੀਅਰਿੰਗ ਸਟਾਰਟ ਹੋਈ ਹੈ, ਲਗਭਗ ਅ, ਜਲਦੀ ਹੀ ਹੀਅਰਿੰਗ ਜੋ ਸ਼ੁਰੂ ਹੋਣ ਤੋਂ ਬਾਅਦ ਖਤਮ ਹੋ ਗਈ। ਟੋਟਲ ਤਿੰਨ ਕੰਟੈਂਪਟ ਲੱਗੀਆਂ ਹੋਈਆਂ ਨੇ, ਤੇਈ ਸੌ ਚੌਂਹਠ, ਉਨਾਹਠ ਸੌ ਚੁਰਾਨਵੇਂ ਐਂਡ ਛਿਆਹਠ ਪੈਂਤੀ ਈਡਬਲਯੂਐਸ ਨੂੰ ਲੈ ਕੇ। ਤੇ ਜਦ ਜੱਜ ਸਾਹਿਬ ਨੇ ਸ਼ੁਰੂ ਦੇ ਵਿੱਚ ਹੀ ਪੁੱਛਿਆ, ਮਤਲਬ ਜੋ ਲਿਸਟਾਂ ਰਿਵਾਈਜ਼ ਹੋ ਚੁੱਕੀਆਂ ਜਾਂ ਨਹੀਂ, ਜਾਂ ਜੋ ਵੀ ਮਤਲਬ ਉਹਨਾਂ ਨੇ ਪ੍ਰੋਸੈਸ ਈਡਬਲਯੂਐਸ ਵਰਟੀਕਲ ਦਾ ਪੁੱਛਿਆ, ਤਾਂ ਇੱਥੇ ਡਿਪਾਰਟਮੈਂਟ ਸਿੱਧੇ ਤੇ ਸਿੱਧੇ ਤੌਰ ਤੇ ਟਾਈਮ ਲੈ ਰਿਹਾ ਸੀ ਹਾਲੇ ਵੀ ਕਿ ਸਾਨੂੰ ਟਾਈਮ ਚਾਹੀਦਾ। ਤਿੰਨ ਹਫ਼ਤਿਆਂ ਦਾ ਜੋ ਟਾਈਮ ਆ, ਤਿੰਨ ਵੀਕ ਦਾ ਟਾਈਮ ਆ ਜੋ ਡਿਪਾਰਟਮੈਂਟ ਕੰਟੀਨਿਊ ਮੰਗ ਰਿਹਾ ਸੀ ਪਹਿਲਾਂ। ਫਿਰ ਜੱਜ ਸਾਹਿਬਾਨ ਨੇ ਸਿੱਧਾ ਕਿਹਾ ਕਿ ਤਾਂ ਤਿੰਨ ਵੀਕ ਦਾ ਜੋ ਬਹੁਤ ਹੈ। ਇਸ 'ਤੇ ਜੱਜ ਸਾਹਿਬ ਨੇ ਜੋ ਤਾੜਨਾ ਵੀ ਕੀਤੀ ਹੈ ਡਿਪਾਰਟਮੈਂਟ ਨੂੰ ਵੀ ਮਤਲਬ ਜੋ ਜਿਸ ਤਰ੍ਹਾਂ ਕੋਰਟ ਨੇ ਵੀ ਕਿਹਾ ਵੀ ਥੋ ਨਹੀਂ ਤਾਂ ਫਿਰ ਮਤਲਬ ਸਾਨੂੰ ਕੋਈ ਕਾਰਵਾਈ ਉਹੋ ਜਿਹੀ ਕਰਨੀ ਪਵੇਗੀ ਜੋ ਵੀ ਹੈ ਬਣਦੀ ਹੈ। ਤਿੰਨ ਹਫ਼ਤੇ ਟਾਈਮ ਅਸੀਂ ਨਹੀਂ ਦੇ ਸਕਦੇ ਹਾਂ। ਅਤੇ ਫਿਰ ਜੱਜ ਸਾਹਿਬਾਨ ਨੇ ਪਹਿਲਾਂ ਕਿਹਾ ਦੋ ਦੋ ਹਫ਼ਤੇ, ਫਿਰ ਵੀ ਆ ਜੋ ਡਿਪਾਰਟਮੈਂਟ ਅੜਿਆ ਅੜਿਆ ਰਿਹਾ, ਸਾਨੂੰ ਤਿੰਨ ਵੀਕ ਘੱਟੋ ਘੱਟ ਦਿਓ ਦਿਓ। ਇਹ ਇਸ ਤੋਂ ਬਾਅਦ ਜੋ ਜੱਜ ਸਾਹਿਬਾਨ ਨੇ ਐਂਡ 'ਤੇ ਇਹੀ ਕਿਹਾ ਕਿ ਜ਼ਿਆਦਾ ਤੋਂ ਜ਼ਿਆਦਾ ਇੱਕ ਵੀਕ। ਜਦੋਂ ਡਿਪਾਰਟਮੈਂਟ ਅੜਿਆ ਹੀ ਰਿਹਾ ਨਾ ਤਿੰਨ ਵੀਕ ਤੇ ਫਿਰ ਇੱਕ ਵੀਕ। ਬਾਕੀ ਆਰਡਰਸ ਆਉਣਗੇ ਸ਼ਾਮ ਤੱਕ, ਉਸ ਤੋਂ ਕਲੀਅਰ ਹੋ ਜਾਵੇਗਾ ਕਿ ਕਿੰਨਾ ਟਾਈਮ ਜੱਜ ਸਾਹਿਬ ਨੇ ਦਿੱਤਾ ਹੈ। ਹਾਂ, ਜੋ ਜੋ ਕੈਂਡੀਡੇਟ ਨੂੰ ਘਬਰਾਉਣ ਵਾਲੀ ਕੋਈ ਮਤਲਬ ਜੋ ਗੱਲ ਨਹੀਂ ਹੈ। ਜਿਸ ਤਰ੍ਹਾਂ ਜੋ ਜਨਵਰੀ ਜਨਵਰੀ ਦੇ ਵਿੱਚ ਪੂਰੀ ਹੋਪ ਆ, ਜੋ ਤੁਹਾਡਾ ਪ੍ਰੋਸੈਸ ਹੈ ਜੋ ਆਪਣਾ ਜੋ ਪੂਰਾ ਹੋਵੇਗਾ, ਲਿਸਟਾਂ ਰਿਵਾਈਜ਼ ਹੋ ਕੇ ਜੋ ਵੀ ਸਟੇਸ਼ਨ ਚੁਆਇਸ ਹੋਣੀ ਜਾਂ joining ਹੋਣੀ, ਉਹ ਜ਼ਰੂਰ ਹੋਵੇਗੀ, ਕਿਉਂਕਿ ਇਹ ਜੋ ਕੋਰਟ ਕੋਰਟ ਜੋ ਡਿਸੀਜਨ ਆਪਦਾ ਲਾਗੂ ਕਰਵਾਵੇਗੀ ਜ਼ਰੂਰ, ਕਿਉਂਕਿ ਹੁਣ ਆਰਡਰ ਤੋਂ ਪਤਾ ਲੱਗੇਗਾ। ਤਿੰਨ ਹਫ਼ਤੇ ਤਾਂ ਸ਼ੋਰ ਆ ਕਿ ਜੱਜ ਸਾਹਿਬਾਨ ਮਤਲਬ ਟਾਈਮ ਨਾ ਦੇਣ, ਕਿਉਂਕਿ ਜੱਜ ਸਾਹਿਬਾਨ ਵੀ ਜੋ ਡਿਪਾਰਟਮੈਂਟ 'ਤੇ ਉਹਨਾਂ ਨੇ ਬੇਰੁਖੀ ਜ਼ਾਹਿਰ ਕੀਤੀ ਹੈ ਕਿ ਇੰਨਾ ਟਾਈਮ ਸੀ ਤੁਹਾਡੇ ਕੋਲ ਪਹਿਲਾਂ ਵੀ, ਹਾਲੇ ਵੀ ਤੁਸੀਂ ਤਿੰਨ ਵੀਕ ਦਾ ਸਮਾਂ ਮੰਗ ਰਹੇ ਹੋ। ਇੱਥੇ ਤੁਸੀਂ ਦੇਖ ਸਕਦੇ ਹੋ, ਅਗਰ ਦੋ ਹਫ਼ਤੇ ਦਾ ਟਾਈਮ ਵੀ ਮਿਲਦਾ ਤਾਂ ਵੀ ਜੋ ਜੋ ਲਾਸਟ ਜਨਵਰੀ ਦੇ ਆਲਮੋਸਟ ਹੀ ਉੱਥੋਂ ਤੱਕ ਹੀ ਪੂਰਾ ਹੁੰਦਾ ਜਨਵਰੀ ਦੇ ਵਿੱਚ ਵਿੱਚ ਹੀ। ਅਗਰ ਇੱਕ ਵੀਕ ਦਾ ਦਿੰਦੇ ਨੇ ਤਾਂ ਵੀ ਬਹੁਤ ਚੰਗੀ ਗੱਲ ਆ। ਅਗਰ ਇੱਕ ਵੀਕ ਦਾ ਆਰਡਰ ਦੇ ਵਿੱਚ ਟਾਈਮ ਆਉਂਦਾ ਤਾਂ ਫਿਰ ਤਾਂ ਫੁੱਲ ਤੁਸੀਂ ਮੰਨ ਸਕਦੇ ਹੋ ਪੋਜ਼ੀਟਿਵ ਹੀ ਰਿਹਾ ਇਹ ਕੰਮ, ਬਾਕੀ ਕੋਈ ਨੈਗੇਟਿਵ ਹੋਣ ਵਾਲੀ ਗੱਲ ਨਹੀਂ ਹੈ। ਸੋ ਕਾਫੀ ਕੈਂਡੀਡੇਟਸ ਦੇ ਫੇਵਰ ਵਾਲੀ ਹੀ ਗੱਲ ਰਹੀ ਹੈ, ਕਿਉਂਕਿ ਕੋਰਟ ਵੀ ਚਾਹੁੰਦਾ ਹੈ ਜੋ ਡਿਸੀਜਨ ਜਲਦੀ ਤੋਂ ਜਲਦੀ ਇੰਪਲੀਮੈਂਟ ਕਰਕੇ ਜੋ ਵੀ ਹੈ ਜੋ ਲਿਸਟਾਂ ਰਿਵਾਈਜ਼ ਹੋਣ। ਇੱਥੇ ਡਿਪਾਰਟਮੈਂਟ ਦਾ ਕਹਿਣਾ ਸੀ ਕਿ ਸਾਨੂੰ ਈ ਡਬਲਯੂ ਐਸ ਵਰਟੀਕਲ ਕਰਨ ਵਿੱਚ ਜੋ ਐਨ ਆਈ ਐਸ ਵਗੈਰਾ ਕਰਕੇ ਜੋ ਲਿਸਟਾਂ ਜੋ ਰਿਵਾਈਜ਼ ਕਰਨ ਵਿੱਚ ਦੇਰੀ ਹੋਈ ਹੈ ਸਾਨੂੰ, ਪਰ ਇਸੇ ਲਈ ਜੋ ਟਾਈਮ ਕੰਟੀਨਿਊ ਮੰਗ ਰਿਹਾ ਸੀ। ਬਾਕੀ ਜੋ ਵੀ ਹੈ ਡਿਟੇਲ ਦੇ ਵਿੱਚ ਆਰਡਰ ਜਲਦੀ ਆ ਜਾਏਗਾ। ਜਿਸ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਆਵੇਗੀ ਕੋਈ ਵੀ ਹੈ, ਤੁਹਾਨੂੰ ਜਲਦੀ ਤੋਂ ਜਲਦੀ ਇਸੇ ਚੈਨਲ 'ਤੇ ਅਪਡੇਟ ਕਰ ਦਿੱਤੀ ਜਾਵੇਗੀ। So thank you so much ਇਸ ਵੀਡੀਓ ਨੂੰ ਵੇਖਣ ਲਈ।